ماتا نوں میں کہیا، ماتا، اوہدے نال گلو ہوندا ساڈا لاگے سائیکلاں والا۔
ہاں جی۔
سنگھ دا۔
اوہ دیندے نئیں۔
تے میں ماتا نوں کہیا، ایداں ای، ایداں ای، سیم ٹو سیم۔ توں اینا بول بال لینا آ، جدوں جانا میچاں مُچاں تے ਸਾਡੇ ਨਾਲ ਤੇ ਬਸ ਮੁੜ ਕੇ ਊਂ ਆ ਈ ਆ। ਘਰੇ ਤੇ ਮੇਰੀ ਏਦਾਂ ਈ ਬਹਿਸਬਾਜ਼ੀ ਹੁੰਦੀ ਆ। ਕਹਿੰਦੇ ਵੀ ਉੱਥੇ ਤੇ ਤੇਰੇ ਗੋਪੀ ਤੂੰ ਜਦੋਂ ਬੋਲਦਾ ਨਾ ਤੇ ਏਦਾਂ ਜਾਪਦਾ ਵੀ ਬੋਲੀ। ਮੈਂ ਰੱਬ ਨੂੰ ਈ ਮੇਰੇ ਤੋਂ ਬੋਲਿਆ ਬੱਲੇ ਜਾਂਦੇ ਘਰੇ। ਵਾਹ ਬੱਲੇ ਪ੍ਰਭ।
ਵਾਹਿਗੁਰੂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਿਲ ਖੁਸ਼। ਇਹ ਤੁਹਾਡਾ ਅੱਜ 1000 1000 ਵੱਡਿਆਂ ਦਾ ਕੱਟਿਆ ਜਾਣਾ। ਦੇ 1000 ਰੁਪਈਆ ਦੇ ਮੁੰਡਿਆਂ ਨੂੰ।
ਪਹਿਲਾਂ ਕਹਿੰਦੇ ਬਈ 500 ਐਂਟਰੀ ਆ।
ਨਹੀਂ, ਨਹੀਂ, ਕੋਈ ਨਹੀਂ।
ਤੇ ਬਾਈ ਹੁਣ ਆ ਕਿੱਥੇ ਜਦੋਂ ਰੌਲਾ ਰੂਲਾ ਪਾਇਆ, ਫੇਰ ਇਹਨਾਂ ਦੀ 200 ਐਂਟਰੀ।
ਦੇ ਦੇ, ਦੇ ਦੇ, ਦੇ ਦੇ। ਹੈਲੋ। ਖਾ ਲਿਓ। ਕਿੰਨਾ ਫਿਰ ਹੁਣ ਉੱਥੇ ਲਾਉਣੇ ਤੰਦਰੇ? ਹਾਂਜੀ। ਇੱਕੇ ਦੰਦ ਲਾ ਦੇਣੇ ਦੋਵੇਂ?
ਦੋ ਉੱਥੇ ਲੱਗ ਜਾਣੇ।
ਆਹੋ।
ਹੁਣ ਬਣਾਇਆ ਤਾਂ ਹੈਗਾ ਇੱਧਰ ਦਾ ਤੇ।
ਬਣਾਇਆ ਮਾਮਾ ਹੁਣ।
ਹੁਣ ਆਖੋਗੇ ਤੇ।
ਬਣਾਇਆ ਵਾ। ਤੇ ਤੁਸੀਂ ਤੇ ਇੱਟਾਂ ਸਾਰੀਆਂ ਇੱਕੇ ਥਾਂ ਤੇ ਲਾ ਦੇ ਲੱਗੇ ਜੇ ਤੇ ਮੈਂ ਇੰਨਾ ਖਰਚਾ ਕਰਾਈ ਜਾਂਦੇ ਤੇ। ਮੈਂ ਤਾਂ ਕਹਿੰਦਾ ਟੇਢੇ ਰੋਗ ਦੀਆਂ ਲਾ ਦਈਏ ਤਾਂ ਨੂੰ ਹੋਰ।
ਠੀਕ ਹੈ ਜੀ, ਲਾ ਦਿੰਦੇ ਟੇਢੇ ਰੋਗ ਦੀਆਂ, ਤੁਹਾਡਾ ਹੁਕਮ ਚਾਹੀਦਾ ਅਸੀਂ ਤੇ ਲਾਵਾਂਗੇ। ਲਾਉਣੀਆਂ ਕਿਉਂ ਨਹੀਂ? ਤੁਹਾਡਾ ਹੁਕਮ ਚਾਹੀਦਾ ਜੇ ਪਾਤਸ਼ਾਹ।
ਜਿੰਨੀ ਮਹਿੰਗਾਈ ਹੋ ਗਈ, ਕੋਠੀ ਕਾਠੀ ਕੀ ਪਾਊ ਕੋਈ? ਬਾਹਰਲੇ ਪਾਉਣਗੇ, ਬਾਹਰ ਬੂਹਰ ਗਏ ਆ, ਕੈਨੇਡਾ, ਅਮਰੀਕਾ।
ਠੀਕ ਹੈ।
ਪਾਪਾ ਤੁਹਾਡਾ ਰਹਿੰਦਾ ਤੋਰੇ ਫੇਰੇ ਤੇ ਈ।
ਆਪ ਈ ਰੱਖਿਆ ਉਹਨੂੰ ਜੀ।
ਹੈਂ?
ਆਪ ਈ ਰੱਖਿਆ।
ਇੱਥੇ ਉਹਨੇ ਕਰਨਾ ਕੱਖ ਨਹੀਂ।
ਭਲਵਾਨ ਜੀ, ਆਪ ਈ ਰੱਖਿਆ।
ਠੀਕ।
ਉਹਨੂੰ ਆਖਿਆ ਵੀ ਤੂੰ ਰਹਿ।
ਨਹੀਂ, ਨਹੀਂ, ਵਧੀਆ।
ਅਸੀਂ ਜਾਣੀਏ ਤੇ ਭਲਵਾਨ ਜਾਣੇ ਹੁਣ।
ਹਾਂ, ਨਹੀਂ, ਨਹੀਂ, ਵਧੀਆ।
ਹੈਂ?
ਵਧੀਆ, ਵਧੀਆ।
ਉਹ ਆਂਹਦਾ ਵੀ ਜਾ ਉੱਥੇ ਕਿਤੇ ਕੰਮ ਥੋੜ੍ਹਾ ਜਿਹਾ ਮਿਲਿਆ ਉਹਨੂੰ।
ਅੱਛਾ।
ਕਹਿੰਦਾ ਵੀ ਐਸੇ ਕੰਮ ਦੇ ਸਹਾਰੇ ਤੇ ਰਿਹਾ ਤੇ ਮੁੜ ਕੇ ਉਹ ਦੂਜਾ ਇਹ ਨਾ ਹੋਵੇ ਸਾਡੇ ਹੱਥੋਂ ਨਿਕਲ ਜੇ ਤੇ ਮੈਂ ਆ ਕੇ ਚੱਲ।
ਤੁਰੇ ਆ ਬੂਟੇ?
ਤਾਂ ਹੀ ਆ ਜੇ ਬੂਟੇ।
ਹਾਂ?
ਕੋਹ ਤੁਰੇ ਵਿੱਚ, ਕੋਹ ਨਹੀਂ ਤੁਰੇ।
ਤੁਰ ਪਏ ਆ ਸਾਰੇ।
ਹਾਂ, ਇਹਨਾਂ ਦੇ ਵੀ ਕੱਢੇ ਪੱਤੇ ਜੇ, ਇਹਨਾਂ ਵੀ ਪਰਲੇ ਵੀ।
ਇੱਕ ਵਾਰ ਤੁਰਨ ਦੀ ਗੱਲ, ਜਦੋਂ ਤੁਰ ਪੈਂਦੇ ਫੇਰ ਇਹਨਾਂ ਚੱਲ ਪੈਣਾ। ਤੁਰ ਪਏ ਬੰਦੇ, ਆ ਗਏ ਸਾਰੇ?
ਆਹੋ ਤੇ।
ਪਾਣੀ ਨਹੀਂ ਪਾਇਆ ਜਦੋਂ ਦਾ ਪਾਇਆ?
ਪਾਣੀ ਪਾਉਣ ਵਾਲਾ। ਹਾਂ? ਪਾਣੀ ਪਾਉਣ ਵਾਲਾ, ਨਾਲੀ ਜੀ ਉਹਨਾਂ ਮਿਸਤਰੀਆਂ ਲਾਈ ਮਗਰ।
ਗੋਡੀ ਨਾਲ ਹੱਥ, ਉਹ ਨਹੀਂ। ਹੱਥ ਮਿਲਾਓ, ਹੱਥ ਮਿਲਾਓ। ਨਾ ਲਾਓ, ਨਾ ਲਾਓ। ਨਹੀਂ, ਨਹੀਂ, ਕੋਈ ਨਹੀਂ।
ਫੋਟੋ ਖਿੱਚੀ ਮੇਰੀ ਵੀ ਬਾਈ ਨਾਲ।
ਆਇਆ।
ਖੜੋ, ਖੜੀ ਚੱਲੋ ਆਪਣੀ ਗੇਮ।
ਉਹ ਤੁਹਾਡਾ ਕੋਈ ਹਾਲ ਨਹੀਂਗਾ।
ਕਿੰਨਾ? 65 ਦਿੰਦੇ ਕੋਈ ਪੈਸਾ ਪੂਸਾ ਕਿ ਨਹੀਂ? ਕੁਛ ਨਹੀਂ।
ਖਾੜ ਪਾਉਣੀ ਬਈ।
ਕਿ ਕਿਹੜੇ ਸਟਾਰ ਬਣਨਗੇ ਫਿਰ ਇੱਥੇ? ਕੁਝ ਨਾ ਕੁਝ ਤਾਂ ਦਵੇ ਕਮੇਟੀ। ਕੁਛ ਨਹੀਂ ਦਿੱਤਾ ਹੈ?
ਲਾਉਣੇ ਪੈਂਦੇ ਆ ਜੀ। ਆਪਦੀ ਲਾਉਣੇ ਪੈਂਦੇ ਆ।
ਆਪ ਲਾ ਕੇ ਆਏ ਜੇ ਪੈਸੇ?
ਮੇਰੀ ਵੀ ਖਿੱਚੀ ਇੱਕ।
ਮਾਲਵੇ ਚ ਆਹੀ ਭੈੜਾ ਹੀ ਆਪਣੇ।
ਧੱਕਾ ਨਾ ਤੁਹਾਡੇ ਮਾਲਵੇ।
ਸਾਡੇ ਮਾਲਵੇ ਚ ਇਹੀ। ਇਹਨਾਂ ਨੂੰ ਬਜਰੀਆਂ ਛੱਡੋ, ਸਾਨੂੰ
ਇਹ ਇਦਾਂ ਹੀ ਖੇਡ ਕੇ ਚੋਰਾਂ ਤੁਰ ਜਾਣਾ।
ਆਦੇ ਪੱਲੋਂ ਖਰਚਾ। ਜਿਹੜੇ ਗਰਮੀ ਦੇ ਮੈਚ ਆ ਜੀ, ਇਹਦੇ ਵਿੱਚ ਓਪਨ ਵਾਲਿਆਂ ਨੂੰ ਵੀ ਘੱਟ ਕਰਾਇਆ।
ਪਹਿਲਾਂ ਬਾਈ ਕਹਿੰਦੇ
ਫੁੱਲ ਤਗੜੀ ਟੀਮ।
ਐ ਦੇਣੇ ਤੁਹਾਨੂੰ ਪੈਸੇ, ਜਾ ਕੇ ਨਾ ਕੇਲੇ ਕੁਲੇ ਖਾਓ। ਉਹ ਪਿੰਦਿਆ, ਤੈਨੂੰ 1000 ਰੁਪਇਆ ਦੇ ਇਹਨਾਂ ਨੂੰ। ਇਹ ਤੁਹਾਡਾ ਅੱਜ 1000 1000 ਵੱਡਿਆਂ ਦਾ ਕੱਟਿਆ ਜਾਣਾ। ਉਹ ਦੇ ਇਹਨਾਂ 1000 ਰੁਪਇਆ ਦੇ ਮੁੰਡਿਆਂ ਨੂੰ।
ਪਹਿਲਾਂ ਕਹਿੰਦੇ ਬਾਈ 500 ਐਂਟਰੀ ਆ।
ਨਹੀਂ ਨਹੀਂ, ਕੋਈ ਨਹੀਂ।
ਤੇ ਬਾਈ ਹੁਣ ਆਇਆ ਕਿੱਥੇ, ਜਦੋਂ ਰੌਲਾ ਰੌਲਾ ਪਾਇਆ, ਫਿਰ ਇਹਨਾਂ ਦੀ 200 ਐਂਟਰੀ।
ਦੇ ਦੇ, ਦੇ ਦੇ, ਦੇ ਦੇ। ਹੈਲੋ, ਖਾ ਲਿਓ ਕੇਲੇ ਕੁਲੇ, ਠੀਕ ਹੈ?
ਆ ਦੇ ਆ ਜਾ ਤੁਹਾਨੂੰ।
ਆਇਆ ਲੱਭ ਦੇ ਓਏ।
ਕੋਈ ਨਹੀਂ, ਕੋਈ ਨਹੀਂ ਮੇਰੇ ਕੋਲ।
ਜਿੱਤੋਂ ਕਰ ਫੋਟੋ
ਤੂੰ ਆ ਪੁੱਛ ਲਾ ਤੇ ਕਿ ਟੂਰਨਾਮੈਂਟ ਦੇ ਪਰਲੇ ਪਾਸੇ ਟੂਰਨਾਮੈਂਟ ਮੈਂ ਨਿਕਲ ਜਾਂਦੀ ਆ, ਉਹ ਨਹੀਂ ਮੁੜਨੀ। ਗਾਂਹ ਆ ਕੇ ਸਕੂਲ ਕੋਲੇ ਆਪਣਾ।
ਮੈਂ ਥੋੜੇ ਬਹੁਤੇ ਤੇ ਪੈਸੇ ਦਿਆ ਕਰਨ ਬੱਚਿਆਂ ਨੂੰ ਜਿੱਦਾਂ। ਇਦਾਂ ਹੀ ਖੇਡ ਕੇ ਮੁੜਨੇ ਹਰ ਕਿਤੇ ਇਦਾਂ ਹੀ।
ਬਸ ਐਂ ਖੇਡੀ ਜਾਈਦਾ।
ਨਹੀਂ, ਇਹ ਮੈਂ ਮੰਨ ਕੇ ਚੱਲੋ ਕਿ ਫਾਈਨਲ ਦੇ ਵਿੱਚ ਰੱਖਦੇ ਆ ਕੁਛ?
ਪਤਾ ਨਹੀਂ, ਫਾਈਨਲ 'ਚ ਹੀ ਰੱਖਦੇ ਜੀ। ਵੱਡੀਆਂ ਟੀਮਾਂ ਆ
ਫਾਈਨਲ ਜਾਊਗਾ, ਉਹਨੂੰ ਮਿਲਣਾ ਨਹੀਂ ਫਿਰ।
ਨਹੀਂ ਨਹੀਂ, ਤੁਸੀਂ ਵੇਟ ਜੇ? ਤੁਹਾਡਾ ਕਿੰਨਾ ਵੇਟ ਆ?
65।
ਤੇ ਜਦੋਂ 65 ਦਾ ਫਾਈਨਲ ਹੋਊਗਾ, ਉਦੋਂ ਤੇ ਰੱਖਿਆ ਹੋਊ ਕੁਛ।
65 ਜੀ ਵਿੱਚ ਨਕਲੀ ਮੋਹਰਾਂ ਲਾ ਕੇ ਵੜ ਜਾਂਦੀ ਹੈ ਟੀਮ।
ਬਹੁਤ ਕੁ ਕਰਦੇ ਜੀ।
ਵੱਡੇ
ਨਕਲੀ ਵੀ ਵੇਟ ਵੱਧ ਵਾਲੇ।
ਜੇ ਵੇਟ ਵੱਧ ਆ, ਉਹ ਵੀ ਮਰ ਜਾਂਦੇ ਆ। ਫਿਰ ਕੀ ਕਰਦਾ ਜੀ, ਕਈ ਵਾਰ ਰੋਟੀ ਛੱਡੀ ਹੁੰਦੀ ਆ।
ਉਹਨਾਂ ਨਾਲ ਵੇਟ ਨਹੀਂ ਆਇਆ ਸੀ ਜਿਨ੍ਹਾਂ ਨਾਲ ਖੇਡ ਲਿਆ। ਸਾਡਾ ਰੇਡਰ ਮਾੜਾ ਹੀ, ਹੌਲਾ ਸੀ ਰੇਡਰ, ਚੱਕੀ ਫਿਰਦੇ ਸਾਡਾ ਜੀ। ਕਿੱਥੇ ਗਿਆ ਰੇਡਰ ਸਾਡਾ? ਕਿੱਥੇ ਗਿਆ?
ਇੱਥੇ ਬਹੁਤ ਹੁੰਦਾ ਜੀ ਭਾਜੀ।
ਕਮੇਟੀਆਂ ਦੀ ਗਲਤੀ ਆ ਉਸਤਾਦ ਜੀ, ਕਮੇਟੀ ਵੱਡਾ ਰੇਡਰ ਜੀ, ਜਿਵੇਂ ਹੁਣ ਆਪਦੇ ਪਿੰਡ ਦਾ ਹਿਸਾਬ ਦੇਖ
ਨਹੀਂ ਤੇ ਫਿਰ ਇਹ ਕਹਿੰਦੇ ਕਿ ਪਲੇਅਰ ਬੰਨ, ਪਲੇਅਰ ਇਹਨਾਂ ਚੋਂ ਹੀ ਨਿਕਲਣੇ।
ਬੰਨੇ ਨਹੀਂ ਆ, ਦੇਖ ਲਓ ਤੁਹਾਡੇ ਸਾਹਮਣੇ ਆ।
ਕੀ ਬੰਨ ਕੇ ਚਵਾਰੇ ਆ?
ਪੱਲਿਓਂ ਚਲਾ ਕੇ ਪੈਸੇ ਸਾਰੇ। ਇੱਕ ਦਿਨ ਖੇਡਣਾ, ਦੋ ਦਿਨ ਖੇਡਣਾ, ਤੀਜੇ ਦਿਨ ਕਿੱਥੇ ਖੇਡ ਲੈਣਗੇ? ਲੈ ਨੱਕ ਨਹੀਂ ਕਰਨਾ।
ਹੋ ਬਈ, ਸਤਿ ਸ੍ਰੀ ਅਕਾਲ।
ਜੇ ਇਤਰਾਜ਼ ਲਾਉਣਾ ਬਈ, ਕਹਿੰਦੇ 500 ਰੁਪਇਆ ਦਿਓ ਸਾਨੂੰ ਫੇਰ।
ਹੈਂ?
ਤਰਾ ਦੇ 500 ਰੁਪਏ ਭਰਦੇ ਆ।
ਇਤਰਾਜ਼ ਦਾ ਕਿੱਦਾਂ ਮਤਲਬ?
ਜੇ ਆਪਾਂ ਕਹਿੰਦੇ ਵੀਰੇ ਵੇਟ ਵੱਧ ਆ ਜੀ ਤੇ ਇਤਰਾਜ਼ ਲਾਤਾ, ਤੇ ਪਹਿਲਾਂ ਇਤਰਾਜ਼ ਫੀਸ ਭਰੋ, ਜਾਂ 1000 ਰੱਖਿਓ ਜਾਂ 500 ਰੱਖਿਓ ਜੀ।
ਤੇ ਪ੍ਰੋਫਿਟ ਕਮਾਉਂਦੇ
ਜੇ ਇਹਨਾਂ ਇਤਰਾਜ਼ ਗਲਤ ਨਿਕਲ ਗਿਆ, ਉਹ 1000 ਰੁਪਏ ਇਹਨਾਂ ਦਾ ਗਿਆ।
ਗਿਆ।
ਉਹਨਾਂ ਨੇ ਮੋੜਨਾ ਨਹੀਂ ਜੀ।
ਮੋੜਨਾ ਨਹੀਂ ਉਹਨਾਂ ਨੇ।
ਐਂਟਰੀ ਵੀ ਭਲਵਾਨ ਜੀ ਕਹਿੰਦੇ ਪੈਸੇ ਦੇ ਕੇ ਕਰਦੇ।
ਫਿਰ 1000 ਰੁਪਏ ਮੋੜ ਦੇਣਗੇ।
500 ਰੁਪਏ ਐਂਟਰੀ।
ਫਿਰ ਇਹ ਮਾਲਵੇ ਤੇ ਔਖਾ ਹੀ ਹੈ ਕਬੱਡੀ ਦਾ।
ਭਰਾਵਾ, ਸਾਡਾ ਪਿੰਡ ਸਾਰੇ ਰਲ ਕੇ ਖੜਾਈ ਜਾਂਦੇ ਯਾਰ।
ਹੈਂ?
ਜਿਹੜੀ ਟੀਮ ਪਿੰਡ ਦੀ ਨਾ, ਉਹਨੂੰ ਰਲ ਕੇ ਖੜਾ ਕੇ ਤੇ ਜਿਤਾ ਦਿੰਦੇ ਆ।
ਐਂ ਕਰਦੇ।
ਪਿੰਡ ਦੀ ਨਾ ਪਿੰਡ ਦੀ ਜਿਤਾ ਦਿੰਦੇ ਆ ਜਿਹੜੇ ਪਿੰਡ।
ਨਹੀਂ ਯਾਰ, ਭਲਾ ਕੀ ਚੱਕਰ ਹੁੰਦਾ, ਟੀਮਾਂ ਉਨੀਆਂ ਕਿ ਸੱਦੇ ਤੇ ਸੱਦ ਲਿਆ ਕਰਨ। ਜਿੱਦਾਂ ਹੁਣ ਤੁਸੀਂ ਆਏ ਜੇ ਨਾ, ਆਪਾਂ ਕਰਨੀ ਤੇ ਸੇਵਾ ਹੀ ਆ। ਵੀ ਜਿੱਦਾਂ ਹੁਣ ਤੁਸੀਂ ਆਏ, ਤੁਹਾਡਾ ਦਿਲ ਨਾ ਤੋੜਨਾ, 1000 1500 ਰੁਪਈਆ ਦੇ ਦੇਣਾ, 2000 ਦੇ ਦੇਣਾ ਯਾਰ ਬੱਚਿਆਂ ਨੂੰ, ਹਨਾ।
ਦਿੰਦੇ ਨਹੀਂ ਬਾਈ।
ਚਲੋ ਵੀ ਰੋਟੀ ਪਾਣੀ ਖਾ ਲਿਓ, ਚਲੋ ਕੇਲੇ ਕੂਲੇ ਖਾ ਲਿਓ, ਹਨਾ।
ਅਸੀਂ ਉਹਦੇ ਆਪਣਾ ਸਾਦੇ ਖੇਡੇ, ਸਾਦੇ ਸੈਮੀ ਮੈਚ ਕਰੇ।
ਬਣਾਈ ਯਾਰ ਵੀਰੇ।
ਤੇ ਪਹਿਲਾਂ ਗੱਲ ਕੀਤੀ ਸੀ, ਪਹਿਲਾਂ ਦੂਜਾ ਰਾਉਂਡ ਹਰੇ ਦਾ ਤੁਹਾਨੂੰ 2500 3000 ਦੇਵਾਂਗੇ।
ਅੱਛਾ।
ਅਸੀਂ ਸੈਮੀ ਹਰੇ ਤਾਂ ਉਹਨਾਂ ਨੇ ਐਂਟਰੀ ਵੀ ਨਹੀਂ ਮੋੜੀ। ਐਂਟਰੀ ਮੋੜਨੀ ਪਰ ਆਪਣਾ ਨਹੀਂ ਦਿੰਦੇ ਨਾ ਬਜਨੇ ਨੂੰ ਕੀ ਦੇਣਾ।
ਪੁਆਇੰਟ ਕਿੰਨੇ ਸੀ? ਤਿੰਨ ਤਿੰਨ।
ਤਿੰਨ।
ਤਿੰਨ ਸਾਰੇ ਤਿੰਨਾਂ ਹੀ ਦੱਸੋ ਕੀ ਪਤਾ ਲੱਗਦਾ ਕਿਸੇ ਦਾ।
ਨਹੀਂ, ਹੁਣ ਤਿੰਨ ਦਿੱਤੇ ਤਾਂ ਨੰਬਰ।
ਤਿੰਨ ਤਿੰਨ ਪੁਆਇੰਟ ਦੇ ਤੀਜੇ ਦੇ ਬਾਅਦ ਦਿੱਤਾ, ਕੀ ਬਣੂਗਾ ਇਹਦਾ ਜੀ?
ਤਾਂ ਹੀ ਤਾਂ ਤਗੜੇ ਨਹੀਂ ਹੁੰਦੇ ਜੀ ਪਲੇਅਰ ਇੱਧਰ।
ਤਿੰਨ ਤਾਂ ਬੰਦਾ ਖਿੱਚ ਧੂ ਕੇ ਕੱਢ ਹੀ ਦਿੰਦਾ ਭਾਵੇਂ ਇੱਕ।
ਆਪਣੇ ਇੱਧਰ ਜਦੋਂ ਸ਼ੋਅ ਮੈਚ ਹੁੰਦਾ, 40 40 ਕਬੱਡੀਆਂ ਪੈਂਦੀਆਂ ਜੀ।
ਕਿਹੜਾ ਏਰੀਆ?
ਕਿੱਡੇ ਵਧੀਆ ਮੁੰਡੇ ਬਣਨ ਵਾਲੇ ਆ ਸਾਰੇ, ਹਨਾ।
ਇਹਨੂੰ ਮੱਝ ਪਈ ਹਾਂ, ਮੇਰਾ ਤਾਂ ਮਾਹੌਲ।
ਤਿੰਨਾਂ ਤਿੰਨਾਂ ਪੁਆਇੰਟਾਂ ਦਾ ਕੀ ਪਤਾ ਲੱਗਦਾ ਜੀ? ਕੁਝ ਨਹੀਂ ਪਤਾ ਲੱਗਦਾ।
ਡੰਡ ਲੱਥਣ ਦੇ ਕਬੱਡੀ ਦੀ। ਚਲੋ ਕੋਈ ਨਹੀਂ, ਮਹਾਰਾਜ ਦਾ ਨਾਮ ਲਿਆ ਕਰੋ, ਹੋ ਜੂ ਸਾਰਾ।
ਖਿੱਚੀ ਮਣੀ ਆਈ ਆਈ ਭਾਈ ਬੜਾ।
ਇਹਦੇ ਖਿੱਚੀ ਜੱਚ ਦੀ ਆਈ।
ਦੱਸੋ ਯਾਰ ਵੀਰੇ। ਨਹੀਂ ਵੀਰੇ, ਕੋਈ ਚੱਕਰ ਨਹੀਂ। ਲੈ ਉਹਨੇ ਕੋਲਡ ਡਰਿੰਕ।
ਨਹੀਂ, ਮੈਂ ਨਾ ਵੀਰੇ। ਭੁੱਖੇ ਵੱਲਾ ਜਵਾਕ ਹਨਾ, ਖੁਰਾਕ ਖਰੂਕ ਮਿਲਿਆ ਤੇ ਬਣਿਆ ਪਿਆ ਮੁੰਡਾ।
ਇਹਨਾਂ ਹਿਸਾਬ ਨਾਲ ਭਾਜੀ 200 ਰੁਪਏ ਦੇ ਤਿੰਨ ਪੁਆਇੰਟ ਮੁੱਲ ਲਏ ਹੈਗੇ, ਤਿੰਨ ਤਿੰਨ ਨੰਬਰ ਕਹਿੰਦੇ
ਉਹਦਾ ਪਿੱਛੇ, ਉਹ ਪਿੱਛੇ ਖਲੋ, ਪਿੱਛੇ ਖਲੋ। ਆਵੇ ਮੁੰਡਾ ਬਣਿਆ, ਇਹ ਨਿਰੀ ਛੈਣੀ ਹੂੰ ਇਹ।
ਹਾਂਜੀ ਹਾਂਜੀ।
ਹਨਾ।
ਸਹੀ ਗੱਲ ਆ ਬਈ, ਪਿੰਡ ਵਾਲੇ ਬਹੁਤ ਸਪੋਰਟ ਕਰਦੇ।
ਹੋਰ ਸਪੋਰਟ ਤੇਰੀ ਹੋਰ ਤਰੀਕੇ ਨਾਲ ਹੋਵੇ ਨਾ, ਬਣਿਆ ਪਿਆ।
ਸਾਡੇ ਪਿੰਡ ਦੇ ਠੀਕ ਹੈ ਬਈ।
ਟੈਲੈਂਟ ਤੇ ਬੜਾ, ਪਰ ਪਛਾਣਨ ਦੀ ਲੋੜ ਹੈ। ਇਹ ਬੱਚਿਆਂ ਨੇ ਇੱਥੇ ਖੇਡ ਖੇਡ
ਤੁਹਾਡੇ ਸਾਹਮਣੇ ਦੇ ਲਓ ਕੀ ਖੇਡਣਗੇ, ਕੀ ਖਾਣਗੇ ਤੇ ਕੀ ਪੀਣਗੇ।
200 ਰੁਪਏ ਕਹਿੰਦਾ ਐਂਟਰੀ ਫੀਸ ਦਿੱਤੀ ਆ।
ਤੁਹਾਨੂੰ ਦੱਸਿਆ ਨਾ ਆਹ ਗੱਲ।
ਨੰਬਰ ਮਿਲੇ ਸਾਰੇ।
ਆ ਜਿਹੜਾ 1000 ਰੁਪਏ ਦਾ ਆਪਾਂ ਗੁਰਦੁਆਰੇ ਦਿੱਤਾ ਜੇ, ਇੱਕ ਹਿਸਾਬ ਦਾ ਗੁਰਦੁਆਰੇ ਦੇ ਉੱਤੇ ਕੰਮ ਹੋ ਗਿਆ ਜੀ ਆਪਣਾ, ਹਨਾ। ਮਹਾਰਾਜ ਸੱਚੇ ਪਾਤਸ਼ਾਹ।
ਉਹ ਇਧਰੋਂ ਤੁਰਿਆ ਤੁਰਿਆ, ਇਧਰੋਂ ਹਾਂ ਤੁਰਿਆ।
ਚਲੋ।
ਬਾਹਰ ਨਿਕਲਿਆ।
ਤੂੰ ਬਾਈ ਬਾਈ ਫੋਟੋ ਖਿਚਾਉਣਾ।
ਕੌਣ ਕਰਾ ਲਓ ਯਾਰ।
ਬਾਈ ਐ ਤਾਂ ਫੋਟੋਆਂ ਹੀ ਕਰਾਉਣੀਆਂ ਪੈਣੀਆਂ।
ਹੈਲੋ, ਆਪਣੇ ਦੋਸਤ ਆਏ ਨੇ, ਜਿੱਤ ਕੇ ਨਹੀਂ ਆਏ, ਚਲੋ ਕੋਈ ਨਹੀਂ, ਹਾਰ ਗਏ ਭਾਵੇਂ, ਫਿਰ ਵੀ ਕੋਈ ਗੱਲ ਨਹੀਂ।
ਕਿੰਨਾ ਮੈਚ ਰੇ?
ਉੱਥੇ ਮਾਰਿਆ ਇੱਕ ਇੱਧਰ ਨੂੰ ਕਰ ਮਾੜਾ ਆ।
ਇੱਧਰ ਹੀ ਆ।
ਮੈਂ ਕਹਾਂ ਮੜ ਲੱਗ ਗਿਆ।
ਹਾਂ।
ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਕੁਛ ਦੇ ਦਿਆ ਕਰੋ ਹਨਾ, ਘਰੋਂ ਏਡੇ ਤਗੜੇ ਨਹੀਂ ਆ।
ਕੋਲੋਂ ਪੈਸੇ ਲੈ ਗਿਆ।
ਦੇ ਗਿਆ ਕਰੋ, ਕੋਲੋਂ ਪੈਸੇ ਲਾ ਗਏ ਜੋਰੇ ਇਕੱਠੇ ਕੁੱਠੇ ਕਰਕੇ, ਤੇ ਕਿਰਪਾ ਕਰ ਦਿਆ ਕਰੋ, ਥੋੜੀ ਬਹੁਤੀ ਕਰ ਦਿਆ ਕਰੋ, ਜ਼ਿਆਦਾ ਨਹੀਂ, 7-800 ਦੇ ਦਿਆ ਕਰੋ ਹਨਾ।
ਹਾਂ, ਉਹਦੇ ਲੈ ਜਾਣ ਘਰੇ।
ਵਿਚਾਰੇ ਘਰੇ ਕੋਤੇ ਆਹੋ, ਜਿਹੜੇ ਜੂਸ ਆ ਸੀ ਪੀ ਲੈਣ।
ਜਿਹੜੇ ਆਪ ਦਿਹਾੜੀ ਲਾ ਕੇ ਆਏ ਉਹ ਤੇ ਲੈ ਜਾਣ।
ਹੁਣ ਇਹਨਾਂ ਦੇ ਚਿਹਰੇ ਵੇਖੋ ਤਾਂ ਕਰ ਓਏ, ਆਹ ਦੇਖੋ, ਇੱਧਰ ਹੋਏ ਹੋਏ, ਇੱਧਰ ਦੇਖੋ। ਆ ਤੂੰ ਉਦਾਂ ਸੰਧਿਆ ਜੀ, ਉਦਾਂ ਹੀ।
ਇਹ ਅੰਦਰੋਂ ਹਾਸਾ ਨਹੀਂ।
ਅੰਦਰੋਂ ਹਾਸਾ ਨਹੀਂ ਇਹਨਾਂ ਦੇ ਆਉਂਦਿਆ। ਕੋਈ ਨਹੀਂ, ਹੋ ਜੂ ਕਿਰਪਾ, ਤਗੜੇ ਹੋ ਜਾਣਗੇ।
ਮਿਹਨਤ ਕਰਿਓ ਤੇ ਹਨਾ ਸਭ ਕੁਝ ਹੋ ਜਾਣਾ ਰੱਬ ਦਾ ਨਾਂ ਲੈ। ਕੋਈ ਨੀ, ਸਾਡੇ ਉੱਧਰ ਆ ਜੋ ਕਰੀ ਨਾ ਵੇਟ, ਪਤਾ ਨਹੀਂ ਕਦੋਂ ਕਰਾਈਏ।
ਤੂੰ ਜੱਗੂ ਕਿੰਨੀ ਕੁ ਵੇਟ ਖੇਡੀ?
ਮੈਂ ਬੜੀ ਖੇਡੀ ਵੇਟ ਮਾਰੇ ਦੀ ਬਹੁਤ ਜ਼ਿਆਦਾ।
ਜੱਗੂ 25 ਕਿਲੋ ਵਾਲੀ ਤੋਂ ਸਟਾਰਟ ਕੀਤੀ।
ਨਹੀਂ ਮਾਰੀ, ਝੂਠ ਨਹੀਂ ਮਾਰਨਾ, ਮੈਂ ਖੇਡਿਆ ਦੋ ਮੈਚ ਖੇਡਿਆ 35 ਦੇ।
ਹਾਂ।
ਉਹ ਤੋਂ ਬਾਅਦ 42 ਖੇਡਣ ਲੱਗ ਪਏ। ਦੂਜਾ 60 ਵੀ ਬੜੀ ਖੇਡੀ, 70 ਚ ਬਹੁਤ ਜ਼ਿਆਦਾ ਕਿਰਪਾ ਹੋਈ।
ਤੂੰ ਖੇਡੀ ਭਲਵਾਨੀ ਵੇਟ? ਨਹੀਂ?
ਬੜੀ ਕੁੱਟੀ ਮਾਰੇ ਦੀ, ਮੇਰੇ ਨੰਬਰ ਹੀ ਬੜੇ ਪਏ। ਬੈਸਟ ਵੀ ਬੜੀ ਆਪਣੀ।
ਉਹ ਵਿਚਾਰੇ ਕਹਿੰਦੇ ਆ ਕਿ ਕੋਲੋਂ ਪੈਸੇ ਲੈ ਕੇ ਆਏ ਆ ਤੇ ਬਣੀ ਗੱਲ ਕੋਈ ਨਹੀਂ।
ਇਹ ਵੀ ਕੋਲੋਂ ਲਾ ਕੇ ਆਏ?
ਆਹੋ।
ਹੁਣ ਕਿ ਭਰਾਵਾ ਅਸੀਂ ਇੱਕ ਨੂੰ ਤੇ ਦੇ ਤੇ ਆ ਤੇ ਹੁਣ ਮੇਰੇ ਤੋਂ ਮੁੜ ਕੇ ਇਹਨਾਂ ਨੇ ਹਿਸਾਬ ਲੈਣਾ।
ਹਾਂਜੀ।
ਆਪਣੀ ਟੀਮ ਨੇ। ਆਪਣੇ ਕਿਹੜੇ ਵੀ ਪੱਬੇ ਸੰਧੂ ਹੋਣੀ ਮੁੜ ਕੇ ਭਰਾਵਾ ਕੱਲੀ ਕੱਲੀ ਗੱਲ ਦਾ ਹਿਸਾਬ ਲੈਂਦੇ ਆ।
ਕੱਲਾ ਕੱਲਾ ਰੁਪਈਆ ਹਿਸਾਬ ਲਈਦਾ ਭਾਊ, ਸਿੱਧੀ ਗੱਲ ਹੈ।
ਨਹੀਂ ਭਰਾਵਾ ਹੁਣ।
ਆਪਣੇ ਭਲਵਾਨੀ ਫਿਰ ਕਬੱਡੀ ਇਸ ਤਰ੍ਹਾਂ ਆਪਣੇ ਮਾਝੇ ਵੱਲ ਉਧਰ ਸਹੀ ਜੀ ਹਨਾ।
ਕਬੱਡੀ ਆਪਣੇ ਤੇ ਲੈ, ਗੁਰੂਆਂ ਪੀਰਾਂ ਦੀ ਧਰਤੀ ਆਪਣੀ ਮਾਝਾ ਤੇ। ਮਾਝੇ 'ਚ ਭੁੱਖਾ ਮਰਦਾ ਕੋਈ?
ਬਿਲਕੁਲ ਭਲਵਾਨ ਜੀ, ਇੱਧਰ ਤੇ ਆਪਾਂ ਹੁਣ ਇਹੋ ਵਿਚਾਰੇ ਆ ਕੇ ਸੁਣਾਉਂਦੇ ਆ।
ਉਧਰ ਤੇ ਢੋਲੀ ਰੱਜ ਕੇ ਜਾਂਦੇ ਆ ਤੇ।
ਆਹੋ।
ਬਾਕੀ ਇੱਥੇ ਤੇ ਪਲੇਅਰ ਇਦਾਂ ਹੁੰਦੇ ਉੱਥੇ ਤੇ। ਉੱਥੇ ਆਪਣੀਆਂ ਕਮੇਟੀਆਂ ਨਾ ਜਿੱਦਾਂ ਮਰਜ਼ੀ ਆ, ਮਰਦੀਆਂ ਜਿਉਂਦੀਆਂ ਦੇ ਹੀ ਦਿੰਦੀਆਂ।
ਚੀਂ ਚੀਂ ਕਰਦੇ ਫਿਰ ਵੀ ਨਾ।
ਚੀਂ ਚੀਂ ਵੀ ਕਰਦੇ ਆ ਨਾ।
ਫਿਰ ਵੀ ਪੈਸੇ ਚੰਗੇ
ਉਹਨਾਂ ਦੇ ਹੀ ਦੇਣੇ। ਇੱਥੋਂ ਦੀਆਂ ਕਮੇਟੀਆਂ ਜਿਹੜੇ ਰੂਲ ਆ ਨਾ, ਉਹਨਾਂ ਤੋਂ ਟੱਸ ਮੱਸ ਨਹੀਂ ਹੁੰਦੀਆਂ।
ਉਹ ਆਖਣ ਦੇ ਦੱਸਣ ਦੇ ਮੈਨੂੰ ਵੀਰ ਆਂਦਾ ਕੱਲ ਹਨਾ ਪੋਸਟ ਤੇ ਲਿਖਿਆ ਤੇ ਮੈਂ ਪੰਜਾਬ ਲਾਈਵ ਵੇਲੇ ਪਾਇਆ ਸੀ।
ਨਾ। ਜਿਹੜੀ ਅਸੀਂ ਲਿਖਤੀ ਨਾ ਚੀਜ਼, ਉਹ ਤੋਂ ਬਾਅਦ ਚ ਨਹੀਂ ਬਸ। ਇੱਥੇ ਇਦਾਂ ਹੁੰਦਾ ਸੀ।
ਪੱਥਰ ਤੇ ਲਕੀਰ।
700 ਰੁਪਿਆ ਤੇਲ ਫੂਕ ਕੇ ਨਾ ਭਲਵਾਨ ਜੀ, ਕੱਲ ਆਏ ਮੁੰਡੇ ਮਿਲੇ ਮੈਨੂੰ। ਅਸੀਂ 700 ਰੁਪਿਆ ਤੇਲ ਫੂਕ ਕੇ ਆਏ ਨਾ, 25 ਤਰੀਕ ਨੂੰ ਲਿਖਿਆ ਸੀ 65 ਕਿਲੋ ਵੇਟ ਹੋਊਗਾ। ਆਂਦਾ ਸੀ ਸਾਰੇ ਆ ਗਏ ਆ ਤੇ ਅਸੀਂ ਪੁੱਛਿਆ ਆਣ ਕੇ ਤੇ ਅਸੀਂ ਕਿਹਾ ਤੁਸੀਂ ਲਿਖਿਆ ਸੀ? ਆਂਦੇ ਸਾਡੇ ਤੋਂ ਗਲਤੀਆਂ ਲਿਖਿਆ ਗਿਆ ਨੇ। ਚਲੋ ਹੁਣ ਸਾਡਾ ਲੱਗ ਗਿਆ ਹੁਣ ਬਸ। ਆਂਦਾ ਸਾਨੂੰ ਗਾਲਾਂ ਕੱਢੀਆਂ ਗਾੜੀਓਂ, ਪੈਸੇ ਦੇਣ ਦੇ ਗਾਲਾਂ।
ਕਿੰਨੇ ਤੁਹਾਡੇ, ਕਿੱਥੋਂ ਆਏ ਤੁਸੀਂ?
ਯਾਰੇ ਸ਼ਾਹ।
ਕਿੰਨੇ ਕੁ ਦੂਰ ਇੱਥੋਂ?
ਇੱਥੋਂ ਕਾਫੀ ਪੈ ਜਾਂਦਾ।
ਕਿੰਨੇ ਕਿਲੋਮੀਟਰ?
40-45 ਕਿਲੋਮੀਟਰ।
40-45। ਕਾਹਤੇ ਆਏ, ਮੋਟਰਸਾਈਕਲ ਤੇ?
ਹਾਂਜੀ।
ਕੀ ਬਣਿਆ ਤੁਹਾਡਾ ਮੈਚ ਦਾ?
ਕੁਆਟਰ ਹਾਰ।
ਕੁਆਟਰ ਹਾਰ ਗਏ। ਕੀ ਸੀ ਜੇ ਫਾਈਨਲ 'ਚ ਚੱਲ ਜਾਂਦੇ, ਕੀ ਸੀ?
ਕਿੰਨਾ ਨਾਮ ਸੀ? 8100 ਤੇ 6100 ਸੀ।
8100, 6100।
ਹਾਂਜੀ।
ਕਿੰਨੇ ਜਾਣੇ ਤੁਸੀਂ?
ਚਾਰ।
ਚੌਵੀਂ?
ਹਾਂਜੀ।
ਕੁਆਟਰ ਹਾਰ ਗਏ ਜੇ। ਕਿਹਦੀ ਕਰਨ ਹੋ ਰਹੇ ਜੇ ਤੁਹਾਡੇ ਚੌਵਾਂ ਚੋਂ?
ਰੇਡਰ ਹੋਣਾ 45 ਕਿਲੋ।
ਤੂੰ ਰੇਡਰ ਆ? ਭੱਜਿਆ ਨਹੀਂ ਗਿਆ? ਕਿੰਨੇ ਫੜੇ ਗਿਆ?
ਮੈਂ ਸਾਰੀਆਂ ਕੌਡੀਆਂ ਚਾਰ ਹੀ ਪਾਈਆਂ, ਚਾਰੇ ਫੜਿਆ।
ਕਿਉਂ, ਇਹਨਾਂ ਨੇ ਪਾਇਆ ਜੱਫਾ ਕੋਈ?
ਨਾ, ਇਹਨਾਂ ਨੇ।
ਤੁਸੀਂ ਵੀ ਨੀ ਵੱਢੀ ਚੁੰਡੀ?
ਨਹੀਂ, ਪਹਿਲੇ ਮੈਚ ਤਾਂ, ਬਾਕੀ ਮੈਚ ਤਾਂ ਪੂਰੇ ਖੜਕਿਆ ਮੈਚ, ਉਹ ਮਾੜੇ ਜਿਹੇ ਭਾਰੇ ਸੀ ਨਾਲੇ।
ਅੱਛਾ।
ਪਹਿਲਾ ਮੈਚ ਸੀ ਸਾਡਾ 65 ਕਿਲੋ ਦਾ।
ਲੜੇ ਹੈਗੇ ਭਲਵਾਨ ਜੀ ਇੰਨਾ ਬੜਾ।
ਅੜੇ ਤੇ ਹੈਗੇ ਚੁਆਰੇ, ਹੁਣ ਖਾਣਗੇ ਕੀ?
ਹੁਣ ਤੇ ਹੌਸਲਾ ਈ ਆ ਹੁਣ।
ਹੌਸਲਾ ਈ ਖਾਣ ਹੁਣ। ਜੱਗੂ ਕਹਿੰਦਾ ਹੌਸਲਾ ਈ ਖਾਣ ਹੁਣ।
ਇਹਨਾਂ ਲਈ ਤੇ ਦੁਆਵਾਂ ਈ ਆ ਮਾਰ। ਉਹਦੇ ਮਾਲ ਸੁੱਟੇ ਨਾਲ ਈ ਪੈਸੇ।
ਇਹ ਵੀ ਭਲਵਾਨ ਜੀ, ਇਹਨਾਂ ਦਾ ਸਟਰਗਲ ਫੇਜ਼ ਚੱਲਣ ਡਿਆ ਵੈਸੇ, ਹੈ ਨਾ ਹੁਣ?
ਇਹ ਜ਼ਰੂਰੀ ਹੈ।
ਜ਼ਰੂਰੀ ਹੈ ਨਾ?
ਇਹ ਜ਼ਰੂਰੀ ਹੈ।
ਇਹਨਾਂ ਨੂੰ ਭਲਵਾਨ ਜੀ ਏਦਾਂ ਹੀ ਤਗੜੇ ਹੋਣਾ ਫਿਰ।
ਜੇ ਏਦਾਂ ਘੜ ਘੜ ਕੇ ਤਕੜੇ ਹੋਣਗੇ ਨਾ, ਤੇ ਕਦਰ ਕਰਨਗੇ।
ਹਾਂਜੀ।
ਜੇ ਇੱਕੇ ਵਾਰ ਬੰਦਾ ਤਕੜਾ ਹੋ ਜਾਂਦਾ, ਕਦਰ ਨਹੀਂ ਕਰਦਾ।
ਬਿਲਕੁਲ।
ਹੁਣ ਇਹ ਘੀਸੀਆਂ ਕਰ ਕਰ ਅੱਗੇ ਆਉਣਗੇ ਨਾ, ਫੇਰ ਇਹਨਾਂ ਨੂੰ ਕਬੱਡੀ ਦੀ ਕਦਰ ਕਰਨੀ ਹੈ।
ਸਹੀ ਗੱਲ ਆ ਭਲਵਾਨ ਜੀ।
ਤੇ ਜੇ ਕੋਈ ਇੱਕੇ ਵਾਰ ਮੱਲ ਬਣ ਜਾਂਦਾ ਨਾ, ਉਹ ਕਦਰ ਨਹੀਂ ਕਰਦਾ।
ਹਾਂਜੀ।
ਸਹੀ ਗੱਲ ਭਲਵਾਨ ਜੀ।
ਓਦਾਂ ਆਪਣੇ ਤੇ ਇੱਕੇ ਵਾਰ ਹੀ ਬਣਦੇ ਈ ਉਧਰ ਮਾਝੇ 'ਚ। ਆ ਦਈਂ ਓਪਨ ਖੇਡ ਕੇ ਆ, ਕੈਂਚੀ ਦਈਂ ਮਾੜੀ। ਹੈਂ? ਆਪਣੇ ਆਪਣੇ ਖੇਡੇ ਵੇਟ ਆ ਗੁਰਦੇਵ ਵਰਗੇ ਨੇ। ਕੁੜੀ ਹਵਾ ਬੱਕਰਾ ਲੰਡੇ ਕੁੱਤੇ ਨੂੰ ਖਾਂਦਾ ਏ। ਹੈਂ? ਕੁੜੀ ਇਹ ਵੇਖ ਇਹਨਾਂ ਨੂੰ ਨਹੀਂ, ਰੱਬ ਦੇ ਵਿਆਹ ਇਹ ਇੱਕ ਹਿਸਾਬ ਦੇ ਤੇ, ਹਨਾ? ਇਹਨਾਂ ਨੂੰ ਵੇਖ ਆ ਨਿੱਕੇ ਨਿੱਕੇ ਜਵਾਕ, ਇਹਨਾਂ ਨੂੰ ਵੇਖ ਲਾ ਰੋਟੀ ਸੁੱਕੀ, ਪਤਾ ਨਹੀਂ ਕਿੱਦਾਂ ਕੀ ਹਿਸਾਬ ਕਿਤਾਬ ਮਿਲਣਾ ਈ ਤੇ ਨਹੀਂ। ਪੱਬਿਆਂ ਨੇ ਖਾਂਦੇ ਆ ਅੰਡੇ, ਕਦੀ ਕੁਝ, ਕਦੀ ਕੁਝ। ਹਾਂ, ਪੱਬਾ ਕਰਨ ਲੱਗੇ ਸੇਵਾ। ਵਾਹ ਬੱਲੇ ਪ੍ਰਭ।
ਵਾਹਿਗੁਰੂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਿਲ ਖੁਸ਼ ਕਰਤਾ ਭਲਵਾਨ ਜੀ ਅੱਜ ਬੱਬੇ ਨੇ ਵੀ।
ਵੈਰੀ ਗੁੱਡ ਪ੍ਰਭ ਸੰਧੂ। ਉਦੋਂ ਵੀ ਬੰਦਾ ਕਹਿੰਦੇ ਵੀ ਗੋਡਿਆਂ ਤੇ ਜਾਂਦਾ। ਸਹੀ ਗੱਲ। ਗੋਡਿਆਂ ਤੇ ਡਿੱਗ ਪਿਆ, ਗੋਡਿਆਂ ਤੇ। ਤੇ ਜਿੱਦਣ ਛੱਡਣ ਦੇ ਮੂਡ 'ਚ ਆ ਜਾਂਦਾ, ਉਦਣ ਵੀ ਗੋਡਿਆਂ ਤੇ ਹੁੰਦਾ। ਤੇ ਜਿੱਦਣ ਸਿੱਖਦਾ, ਉਦੋਂ ਵੀ ਗੋਡਿਆਂ ਪਰਨੇ ਸਿੱਖਦਾ। ਤੇ ਜਿੱਦਣ ਛੱਡਣ ਦੇ ਤਦਾਰ ਤੇ ਹੁੰਦਾ, ਕਦੀ ਫੜਿਆ ਗਿਆ, ਕਦੀ ਫੜਿਆ ਨਾ ਗਿਆ, ਡਿੱਗ ਪਿਆ, ਫੇਰ ਧੌਣ ਪਰਨੇ ਡਿੱਗਾ। ਉਦੋਂ ਫਿਰ ਭਲਵਾਨ ਕਹਿੰਦਾ ਵੀ ਅੱਜ ਫੇਰ ਤੂੰ ਉਸੇ ਹਾਲਾਤ ਤੇ ਆ ਗਿਆ ਵੀ ਜਿੱਦਣ ਤੂੰ ਸਿੱਖਦਾ ਸੀ ਤੇ ਅੱਜ ਤੂੰ ਛੱਡਣ ਤੇ ਆ ਗਿਆ। ਕਬੱਡੀ ਇਹ ਗੇਮ ਇਹ ਚੀਜ਼ ਹੈ ਵੀ ਉਹ ਜਿੱਦਣ ਤੂੰ ਸਿੱਖਦਾ ਸੀ, ਉਦਣ ਵੀ ਡਿੱਗ ਡਿੱਗ ਕੇ ਸਿੱਖਦਾ ਸੀ, ਅੱਜ ਤੂੰ ਮਾੜਾ ਹੋ ਗਿਆ ਤੇ ਡਿੱਗਣ ਲੱਗ ਪਿਆ। ਤੂੰ ਇੰਨਾ ਬੋਲ ਬਾਲ ਲੈਨਾ ਆ, ਜਦੋਂ ਜਾਨਾ ਮੈਚਾਂ ਮੁੱਚਾਂ ਤੇ ਸਾਡੇ ਨਾਲ ਤੇ ਬਸ ਮੁੜ ਕੇ ਊਂ ਆ ਹੀ ਆ। ਘਰੇ ਤੇ ਮੇਰੀ ਏਦਾਂ ਹੀ ਬਹਿਸ ਬਾਜ਼ੀ ਹੁੰਦੀ ਆ। ਕਹਿੰਦੇ ਵੀ ਉੱਥੇ ਤੇ ਤੇਰੇ ਗੋਪੀ ਤੂੰ ਜਦੋਂ ਬੋਲਦਾ ਨਾ ਤੇ ਏਦਾਂ ਜਾਪਦਾ ਵੀ ਬੋਲੀ, ਮੈਂ ਰੱਬ ਵੱਲੋਂ ਹੀ ਮੇਰੇ ਤੋਂ ਬੋਲਿਆ ਬੱਲੇ ਜਾਂਦੇ ਘਰੇ, ਹਾਂ, ਊਂ ਰੋਟੀ ਰੱਖ ਦੇ।
ਹਾਲਾਤ ਹੁੰਦੇ ਆ। ਇੱਥੇ ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਆ। ਆਹੋ। ਕਿਉਂਕਿ ਹੁਣ ਕਿਸੇ ਨੇ ਹਾਸੇ ਖੇਡਣ ਨੇ ਆਉਣਾ, ਕਿਸੇ ਨੇ ਦੁਖੀ ਨੇ ਵੀ ਆਉਣਾ।
ਹੁਣ ਘਰੇ ਨਾ ਜੋ ਆਪਾਂ ਘਰੇ ਬਹਿ ਜਾਈਦਾ ਨਾ, ਜਾਂਦਿਆਂ ਚੱਲ ਜਾਈਦਾ, 100 ਟੈਨਸ਼ਨਾਂ ਘੇਰ ਲੈਂਦੀਆਂ ਬੰਦੇ ਨੂੰ। ਵੀ ਉਹ ਬੰਦਾ ਮੁੜ ਕੇ ਟੈਨਸ਼ਨਾਂ 'ਚ ਹੀ ਘੁੰਮੀ ਜਾਂਦਾ ਐ, ਘਰੇ ਚੱਲ ਗਿਆ, ਇਹਦੀ ਟੈਨਸ਼ਨ, ਉਹਦੀ ਟੈਨਸ਼ਨ, ਫਿਰ
ਬਾਕੀ ਘਰੇ ਡੇਲੀ ਘਰੇ ਵੀ ਗੱਲਾਂ ਕੀ ਕਰੇ ਭਾਜੀ। ਹੁਣ ਦੇਖੋ, ਆਪਾਂ ਉੱਥੇ ਖੜੇ ਸੀਗੇ, ਵਜਨੀ ਵਾਲੇ ਸੀਗੇ। ਹੁਣ ਆਪਾਂ ਤੁਸੀਂ ਸੁਣਿਆ ਦੁੱਖ ਦਰਦ ਸਾਰਾ, ਹੁਣ ਫਿਰ ਗੱਲਾਂ ਫੇਰ ਆਟੋਮੈਟਿਕ ਹੋਣਗੀਆਂ ਜਦੋਂ ਆਪਾਂ ਗੱਲਾਂ ਕਰਾਂਗੇ, ਨਵੀਆਂ ਗੱਲਾਂ ਹੁੰਦਾ ਵਾ ਬਾਈ। ਹੁਣ ਜਦੋਂ ਆਪਾਂ ਜਾਇਜ਼ਾ
ਹੁਣ ਮੈਂ ਆ ਵੀ ਮੁੰਡਿਆਂ ਨੂੰ ਮੈਂ ਕਹਿਣ ਦਿਆਂ ਵੀ ਜਿਤਨਾ ਆਹ ਮੁੰਡੇ ਹੁਣ ਆਪਣੇ ਨਾਲ ਗੁਰਦੇਵ ਹੋਣੀ ਦੂਜੇ, ਇਹਨਾਂ ਵੇਖਿਆ ਹੀ ਨਹੀਂ ਕੱਖ। ਹੁਣ ਜਿੰਨਾ ਆਹ ਚੀਜ਼ ਆ ਵੀ ਕਿੱਥੋਂ ਨਿਕਲਦਾ ਇਹ ਬੱਚੇ। ਪਰ ਜੇ ਨਿਕਲ ਗਿਆ ਨਾ ਕੋਈ, ਇਹ ਧੋਖਾ ਨਹੀਂ ਖਾਂਦੇ।
ਨਿਕਲਦੇ ਬਾਈ, ਹਾਂ, ਪਰ ਹਾਂ, ਕੋਈ ਸੌ ਜਿਵੇਂ ਹੁਣ ਕਿੰਨੇ ਬੱਚੇ ਸੀਗੇ ਬਾਈ ਫਿੱਟ ਸੀਗੇ।
ਹਾਂ, ਬੱਚੇ ਬਣਨ ਵਾਲੇ।
ਅੱਕ ਜਾਣਾ ਬੰਦੇ ਨੇ।
ਗੱਲ ਭਲਾ ਉਹੀ ਆ ਵੀ ਇੱਕ ਇਹਨਾਂ ਚੋਂ ਬੱਚਿਆਂ ਚੋਂ ਨਾ ਕੋਈ ਬੱਚਾ ਮਾੜਾ ਨਹੀਂ, ਇੱਕ ਬੱਚਾ ਫੜ ਲਾ। ਹਾਂਜੀ। ਇੱਕ ਬੱਚੇ ਨੂੰ ਰੱਜਵੀਂ ਖੁਰਾਕ ਦੇ ਦੇ, ਤੂਫਾਨ ਲਿਆ ਦੂਗਾ।
ਖੁਰਾਕ ਨਹੀਂ ਮਿਲਦੀ। ਮੇਨ ਮਕਸਦ ਹੀ ਖੁਰਾਕ ਦਾ।
ਸਾਡੇ ਉੱਥੇ ਮਹਿਰੋਂ ਕੈਂਪ ਲੱਗੇ ਹੁਣ। ਹਾਂ। ਤੇ ਉੱਥੇ ਨਾ ਦੋ ਜਵਾਕ, ਦੋ ਮੁੰਡੇ ਹੁੰਦੇ ਵਜਨੇ ਆ, 31 ਕਿਲੋ ਖਣੀ ਕਿੰਨੇ 40 ਕਿਲੋ ਖੇਡਦੇ ਭਾਈ। ਉਹਨਾਂ ਨੇ ਫਿਰ 50-55 ਮੈਚ ਖੇਡੇ। ਉਹਨਾਂ ਨੇ ਫਸਟ, ਚਾਰ ਪੱਖੇ ਜਿੱਤੇ ਉਹ। ਤੇ ਹਰੇਕ ਥਾਂ ਬੈਸਟ ਹੁੰਦੇ ਆ ਉਹ। ਤੇ ਐਡੇ ਐਡੇ ਜਵਾਕ ਆ ਭਾਈ ਉਹ। ਹਾਂ। ਤੇ ਧੂਹ ਭਰਾ ਦਿੰਦੇ, ਇੱਕ ਦੋ ਜਣੇ ਆ, ਕੌਡੀਆਂ ਪਾਉਂਦਾ, ਇੱਕ ਜੱਫੇ ਲਾਉਂਦਾ। ਤੇ ਨਿੱਕੇ ਨਿੱਕੇ ਤੇ ਉਹਨਾਂ ਨੂੰ ਹੁਣ ਆਪਣੇ ਜਿਹੜਾ ਉੱਥੇ ਕੋਚ ਸੀ।
ਇੱਧਰਲੇ ਫੈਨ ਹੈ ਮੇਰਾ ਤੂੰ?
ਇੰਸਟਾ ਤੇ ਤੁਹਾਡੇ ਹੀ ਫੈਨ ਆ। ਹਾਂਜੀ।
ਇੰਸਟਾ ਤੇ?
ਹਾਂਜੀ। ਤੁਹਾਡੇ ਮੁੰਡੇ ਦੇ ਕੀ ਹੋਇਆ?
ਮੁੰਡੇ ਦੇ ਸੱਟ ਲੱਗ ਗਈ।
ਨਹੀਂ, ਉਹ ਨਾਲੀ ਲੱਗੀ ਨੂੰ ਬਾਥਰੂਮ ਵਾਲੀ।
ਉਹਦੇ ਨਾਲ ਇੱਥੇ ਸੱਟ ਲੱਗ ਗਈ ਉਹਦੇ, ਬੱਸ ਤੋਂ ਡਿੱਗ ਗਿਆ, ਥੱਲੇ ਦੇ ਤਾ।
ਐ ਵੀਡੀਓ ਵੇਖੀ ਸੀਗੀ।
ਵੀਡੀਓ ਵੇਖੀ? ਕੀ ਨਾਂ ਪੁੱਤ ਤੇਰਾ?
ਮੇਰਾ ਨਾਂ ਜੀਵਨ।
ਜੀਵਨ ਮਾਣੂਕੇ ਵਾਲਾ?
ਬੋਲਦਾ ਵਾ, ਆਵਾਜ਼ ਬੜੀ ਪਿਆਰੀ।
ਜੀਵਨ ਮਾਣੂਕੇ ਵਾਲਾ?
ਨਹੀਂ।
ਹਾਂ, ਕਿਹੜਾ? ਉਹਦਾ ਨਾਂ ਵੀ ਜੀਵਨ ਹੀ ਆ।
ਜੀਵਨ ਨਰੰਗ ਸਿੰਘ।
ਕਿਹੜਾ ਪਿੰਡ ਈ?
ਨਰੰਗ ਸਿੰਘ ਵਾਲਾ।
ਤੇਰਾ ਪੁੱਤ ਕੀ ਹੋਇਆ? ਬਾਂਹ ਤੇ ਕੀ ਹੋਇਆ ਈ?
ਟੁੱਟ ਗਈ।
ਟੁੱਟ ਗਈ? ਖਾਧਾ ਮੇਲੇ 'ਚ ਕੋਈ ਚੀਜੀ ਚੂਜੀ? ਕੀ ਖਾਧਾ ਜੇ?
ਠੰਡੇ ਪੀਤੇ।
ਪੈਸਾ ਲੈਣਾ ਕੋਈ?
ਨਹੀਂ।
ਲੈ ਲਿਓ, ਚੀਜੀ ਖਾ ਲਿਓ। 100 ਰੁਪਏ ਲੈ ਜਾਓ, ਚੱਲ। 100 ਰੁਪਏ ਦੇ ਦੇ ਭਿੰਦੇ।
ਹਾਂਜੀ।
ਖਾਣਾ ਜੇ ਪੱਕਾ ਚੀਜੀ। ਹੈਂ?
ਬੜੀ ਕਿਰਪਾ ਕੀਤੀ। ਇਹਦੀ ਆਵਾਜ਼ ਤਾਂ ਕਵੀਸ਼ਰੀ ਵਾਲੀ ਹੁੰਦੀ ਆਵਾਜ਼। ਚੱਲ ਓਏ, ਖਾ ਦੇ ਕਵੀਸ਼ਰੀ ਇੱਕ।
ਆ ਲਓ, 100 ਰੁਪਏ ਲੈ ਲਈਂ।
ਵਾਹ।
ਚੀਜੀ ਖਾ ਲਿਓ ਦੋਵੇਂ ਜਣੇ। ਓਏ, ਆ ਨਹੀਂ ਕਰਨਾ।
ਇਹ ਨਹੀਂ ਕੰਮ ਕਰਨਾ।
ਉਹ ਨਹੀਂ ਕਰਨਾ। ਖਾਇਓ ਚੰਗਾ ਚੀਜੀ।
ਦੋਵੇਂ ਜਣੇ ਖਾ ਲਓ ਰਲ ਚੀਜੀ ਚੰਗਾ। ਭਰਾ ਜੇ ਦੋਵੇਂ?
ਨਹੀਂ।
ਸੱਟ ਕਿੱਦਾਂ ਲਾ ਲਈ ਏ?
ਦੋਸਤ, ਦੋਸਤ, ਯਾਰੀ ਆ।
ਡਿੱਗ ਪਿਆ? ਚਲੋ।
ਫੋਟੋ ਤਾਂ ਖਿੱਚ ਲਈ।
ਫੋਟੋ ਬਹੁਤ, ਆਪਣਾ ਫੋਨ ਚੈੱਕ ਕਰ, ਕਿੰਨੀਆਂ ਫੋਟੋਆਂ ਖਿੱਚੀਆਂ ਮੈਂ।
ਆ ਵਲੌਗ ਵੀ ਆਉਣਾ ਆਪਣਾ।
ਵੀਡੀਓ ਵੀ ਆਉਣੀ।
ਵੀਡੀਓ ਜਿਹੜੀ ਆ ਨਾ, ਵੇਹਣਾ ਨਾ।
ਵਲੌਗ ਵੇਹਣਾ ਨਾ?
ਉਹ ਕੀ ਹੁੰਦਾ?
ਆ ਰੇ ਤੈਨੂੰ।
ਉਹ ਵੀਡੀਓ ਜਿਹੜੀ ਤੂੰ ਵੇਖਦਾ ਵਾ।
ਹੈਂ? ਮੈਂ ਚੱਕਣ ਲੱਗੇ ਗਿਰਾ। ਹਾਂ। ਉਹ ਤਾਂ ਜਿਹੜੀਆਂ ਆਦਤਾਂ ਮੈਂ ਕਰਦਾ ਰਿਹਾ, ਸੇਮ ਟੂ ਸੇਮ ਜੱਪ ਵੀ ਕਰਦਾ ਉਹ। ਵੱਟ ਉਤੋਂ ਦੀ ਮੈਂ ਵੀ ਸਾਈਕਲ ਭਜਾਉਂਦਾ ਰਿਹਾ, ਉਹ ਵੀ ਭਜਾਉਂਦਾ ਸੀ। ਉਹ ਕਹਿੰਦਾ ਵੇਲਾ ਪਿਓ ਤੇ ਹੀ ਜਾਂਦਾ ਸੀ ਪੁੱਤ, ਜਿੱਦਾਂ ਪਿਓ ਕਰਦਾ ਹੈ। ਮੈਂ ਇੱਥੋਂ ਐਂ ਕਰਨਾ ਨਾ, ਆਹ ਚੀਜ਼ ਹੈ ਜਿਹੜੀ ਆ। ਘੁਮਾ ਵੀ ਦਿੰਦਾ ਹੁੰਦਾ ਐ, ਬ੍ਰੇਕ ਮਾਰ ਕੇ।
ਅੱਜ ਨਹੀਂ ਘੁਮਾ ਦੇ।
ਘੁਮਾ ਦਿੰਦਾ?
ਬ੍ਰੇਕ ਹੈ ਨਹੀਂ।
<laughs>
ਦੂਜਾ ਵੀ ਘੁਮਾ ਹੀ ਲੈਂਦੇ ਆ।
ਹਾਂਜੀ।
ਸਾਈਕਲ ਹੈਗਾ ਬੜਾ ਹੌਲਾ ਈ, ਚਲਾ ਕੇ ਵੇਖਣਾ ਈ?
ਅੱਗਾ ਚਕਾ।
ਬੜਾ ਵਧੀਆ ਈ, ਚਲਾ ਕੇ ਵੇਖ।
ਭਾਈ, ਅੱਗਾ ਚਕਾਇਓ।
ਸਾਈਕਲ 'ਚ ਸਮਾਨ ਹੀ ਨਹੀਂ ਲੱਗਦਾ ਭਲਵਾਨ ਜੀ।
ਚਲਾ ਕੇ ਤੇ ਵੇਖ ਬਾਹਲਾ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਹਰਮਨ ਪਿਆਰਾ ਰਾਜਾ ਚੋਲੇ ਵਾਲਾ। ਅੱਜ ਮੈਂ ਸਾਈਕਲ ਚਲਾਉਂਦਾ ਹੋਇਆ ਏਦਾਂ ਹੀ ਕਰਦਾ ਹੁੰਦਾ ਨਾ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਹਰਮਨ ਪਿਆਰਾ ਰਾਜਾ ਚੋਲੇ ਵਾਲਾ।
ਆਹ ਦੇਖੋ, ਆਹ ਦੇਖੋ, ਇੱਕ ਅੰਬ ਆਹ ਲੱਗਾ, ਇੱਕ ਅੰਬ ਆਹ ਲੱਗਾ, ਆਹ ਦੇਖੋ। ਹੈਨਾ? ਆਹ ਬੂਟਾ ਮੈਂ ਲਾਇਆ, ਆਉਣ ਟਾਈਮ ਵਿੱਚ ਤੁਹਾਨੂੰ ਮੈਂ ਦੱਸੂਗਾ। ਹਾਂ, ਅੱਜ ਅਸੀਂ ਚੱਲੇ ਆਂ ਪੱਟੀ, ਤੁਹਾਨੂੰ ਪਤਾ ਬਹੁਤ ਵਧੀਆ ਮੈਚ ਹੋਣਾ। ਦੋਵੇਂ ਟੀਮਾਂ ਤੁਹਾਨੂੰ ਪਤਾ ਮਾਝੇ ਦੀਆਂ ਜਾਣੀਆਂ ਪਛਾਣੀਆਂ ਟੀਮਾਂ, ਚੋਹਲਾ ਸਾਹਿਬ ਤੇ ਫਰੰਦੀਪੁਰ। ਬੜੇ ਹਾਸੇ, ਮੈਂ ਕਿਹਾ ਆਪੇ ਹੱਸ ਪੈਣਾ ਨਾ ਵੇਲ ਵੇਖ ਕੇ, ਹੈਂ ਰਾਜੇ। ਅੱਗਾ ਚੁਕਾ ਕੇ ਮੁੜ ਕੇ ਟੁੱਟ ਗਿਆ ਤੇ ਮੇਰਾ ਚੁੰਮਾ ਉਸ ਪੋਸ ਸੀ।
ਚੁੰਮਟੇ ਨੇ ਜਹਾਜ਼ ਹੀ ਨਹੀਂ ਚਲਾਉਣੀ।
ਹਾਂ। ਹਟ ਤੇਰੇ ਸਦਕੇ। ਇੱਕ ਸਾਈਕਲ ਲਿਆਉਣਾ ਪੈਣਾ ਆਪਾਂ ਨੂੰ ਨਵਾਂ। ਕੋਈ ਸਾਈਕਲ ਹੀ ਗਿਫਟ ਕਰ ਦਿਓ ਸਾਨੂੰ। ਹੈਂ ਰਾਜਾ, ਮੈਂ ਸਾਨੂੰ ਸਾਈਕਲ ਹੀ ਗਿਫਟ ਕਰ ਦਿਓ। ਸਾਈਕਲ ਲੈਣਾ ਯਾਰ, ਇੱਕ ਸਾਈਕਲ 20-22 ਹਜ਼ਾਰ ਤੋਂ ਘੱਟ ਨਹੀਂ ਹੋਣਾ ਸਾਈਕਲ।
ਉਹ ਦੂਜਾ ਵਧੀਆ। ਜਿਹੜਾ ਪਤਲੇ ਪਤਲੇ ਟਾਇਰਾਂ ਵਾਲਾ ਜਿਹੜਾ।
ਨਹੀਂ, ਉਹ ਲਿਆਵਾਂਗੇ। ਹਾਂ। ਉਹ ਮਹਿੰਗਾ ਬੜਾ। ਉਹ ਸਾਈਕਲ ਬੜਾ ਵਧੀਆ ਹੁੰਦਾ। ਲਿਆਉਣਾ ਉਹ।
ਉਹ ਭਲਵਾਨਾ ਕਿੰਨੇ ਕੁ ਦਾ ਸਾਈਕਲ ਜਿਹੜਾ ਤੇਰੇ ਤੋਂ ਉਹ? ਪਤਲੇ ਪਤਲੇ ਟਾਇਰਾਂ ਵਾਲਾ।
ਹਾਂ। ਉਹ ਮੈਂ 3 ਸਾਲ ਹੋ ਗਏ, 5000 ਲਿਆਂਦਾ, 8000 ਦਾ ਲਿਆਂਦਾ।
ਕਿੱਥੋਂ ਲਿਆਂਦਾ?
ਨਹੀਂ, ਉਹ ਜਿਹੜਾ ਰੇਸਾਂ ਜਿਹਾ ਵਾਲਾ ਹੁੰਦਾ ਨਾ, ਜਿਹਨੇ ਮੇਰਾ ਭਾਰ ਝੱਲਣਾ, ਉਹ ਮਹਿੰਗਾ ਆਉਂਦਾ ਵਾਹਵਾ।
ਜਿਹਦੇ ਐਂ ਸਿੰਗਾਂ ਜਿਹਾ ਵਾਂਗੂ ਮੁੜੇ ਹੁੰਦੇ ਹੈਂਡਲ।
ਆਸਟ੍ਰੇਲੀਆ ਚੋਂ ਮਿਲਦਾ ਈ। ਪੂਰਾ ਵਧੀਆ। ਆਸਟ੍ਰੇਲੀਆ ਹੋਵੇ ਨਾ ਕੋਈ ਆਪਣਾ ਫੈਨ ਫੂਨ ਤੇ ਇੱਧਰ ਘੱਲਾ ਦਿਓ।
ਹਾਂ, ਪਾਰਸਲ ਕਰ ਸਕਦੇ ਆ।
ਜੀ ਦੁੱਧੀ ਨਹੀਂ ਆਪਣੇ ਲਾਗੇ।
ਆਹੋ।
24,000 ਰੁਪਏ ਸਾਈਕਲ ਲੈ ਗਿਆ।
ਆਹੋ, ਆਹੋ।
ਉਹ ਸਾਰੇ ਕਿਤੇ ਹੋਇਆ ਲਾਗੇ ਲਾਗੇ।
ਨਹੀਂ, ਉਹ ਬਾਹਲਾ ਵਧੀਆ।
150-200 ਕਿਲੋਮੀਟਰ ਪੈਂਡਾ ਕਰ ਦਿੰਦਾ।
ਉਹਦੇ ਹਵਾ ਥੋੜ੍ਹੀ ਭਰੀ ਜਾਂਦੀ ਆ, ਓਦਾਂ ਹੀ ਹੁੰਦਾ ਨਾ ਉਹ ਟਾਇਰ ਜਿਹਾ, ਹਵਾ ਵਾਲਾ ਨਹੀਂ ਹੁੰਦਾ ਉਹ।
ਟਿਊਬਲੈਸ ਹੁੰਦੇ।
ਹੈਨਾ ਭਲਵਾਨ, ਉਹਦੇ ਓਦਾਂ ਹੀ ਹੁੰਦਾ ਨਾ ਉਹ ਭਜਾਉਣ ਵਾਲਾ। ਉਹ ਬੜਾ ਵਧੀਆ ਸਾਈਕਲ ਆਸਟ੍ਰੇਲੀਆ ਚੋਂ ਮਿਲਦਾ ਈ ਉਹ।
ਉਹ 24,000 ਦਾ ਲੈ।
ਤੇ ਮੇਰੇ ਭਰਾ ਕੋਈ ਆਸਟ੍ਰੇਲੀਆ ਦਾ ਕੋਈ ਹੈਗਾ ਸਾਡਾ ਫੈਨ ਫੂਨ ਤੇ ਭਾਈ ਭੇਜੋ ਸਾਈਕਲ। ਚਲੀਏ? ਚਲੋ ਮੇਰੀ ਟੀਮ, ਮੈਂ ਤੁਹਾਡਾ ਕੋਚ ਵੀ ਬਣਨਾ। ਚਲੋ, ਚਲੋ ਜਵਾਨੋ, ਹੋ ਰੈਡੀ। ਟੀ-ਸ਼ਰਟ ਉਹ ਗੱਡੀ 'ਚ ਨਹੀਂ।
ਹਾਂਜੀ।
ਮੇਰੇ ਤੋਂ ਵੀ ਰੰਜਲ ਸਾਈਕਲ ਹੁੰਦਾ ਏ, ਮੈਂ ਵੀ ਉਹਨੂੰ ਪਾਈਆਂ ਹੁੰਦੀਆਂ ਏ। ਤੇ ਇੱਕ ਇੱਥੇ ਝੰਡਾ ਲਾਇਆ ਹੁੰਦਾ। ਚੋਰ ਪੁੱਤ, ਮੈਂ ਤੁਹਾਡੇ ਜਿੱਡਾ ਹੁੰਦਾ ਸਾਈਕਲ ਹੁੰਦਾ ਸੀ ਮੇਰੇ ਤੋਂ ਵੀ, ਇੱਥੇ ਮੈਂ ਝੰਡਾ ਲਾਇਆ ਹੁੰਦਾ ਸੀ।
ਹਾਂਜੀ।
ਮੈਂ ਵੀ ਜਾਂਦਾ ਹੁੰਦਾ।
ਝੰਡਾ ਲਾਇਆ ਇੱਥੇ?
ਨਹੀਂ, ਝੰਡਾ ਨਹੀਂ ਮੈਂ ਲਾਇਆ।
ਹਾਂ।
ਮੈਂ ਜਾਣਾ ਹੁਣ ਕਬੱਡੀ ਖੇਡਣ।
ਖੇਡਿਆ ਕਰੋ, ਖੇਡਿਆ ਕਰੋ। ਚਲੋ ਆ ਜਾਓ, ਭੱਜੋ ਫਿਰ ਨਾਲ ਨਾਲ।
ਪਰ ਸਾਡੇ ਨਾ
ਗੱਲ ਵਿੱਚ ਰਹਿ ਗਈ ਭਲਵਾਨ ਜੀ ਫੇਰ।
ਸਾਈਕਲ ਏਦਾਂ ਹੀ ਮੈਂ ਨਾ ਜਦੋਂ ਨਿੱਕਾ ਜਿਹਾ ਹੁੰਦਾ ਹਾਂ, ਮਾਤਾ ਨੂੰ ਮੈਂ ਕਿਹਾ, ਮਾਤਾ, ਉਹਦਾ ਨਾ ਗੁੱਲੂ ਹੁੰਦਾ ਸਾਡਾ ਲਾਗੇ ਸਾਈਕਲਾਂ ਵਾਲਾ, ਸਿੰਘ ਦਾ।
ਹਾਂਜੀ।
ਉਹ ਦਿੰਦੇ ਨਹੀਂ ਪਰ ਸਾਡੇ।
ਮੈਂ ਮਾਤਾ ਨੂੰ ਕਿਹਾ, ਏਦਾਂ ਹੀ, ਏਦਾਂ ਹੀ ਸੇਮ ਟੂ ਸੇਮ ਏਦਾਂ ਦਾ ਸਾਈਕਲ ਸੀ।
ਹਾਂਜੀ।
ਪੁਰਾਣਾ ਸੀ।
ਹਾਂਜੀ।
ਉਹ ਨਵਾਂ ਤੈਨੂੰ ਪਤਾ ਉਦੋਂ ਘਰਦਿਆਂ ਨੇ ਕਿੱਥੇ ਲੈ ਕੇ ਦੇਣਾ।
ਹਾਂਜੀ।
ਹਨਾ?
ਹਾਂਜੀ।
ਤੇ ਮੈਂ ਕਿਹਾ, ਮਾਤਾ ਮੈਨੂੰ ਸਾਈਕਲ ਲੈ ਦੇ।
ਹਾਂਜੀ।
ਤੇ ਉਹ ਅਸੀਂ ਨਾ ਜਿੱਥੇ ਤੋਂ ਸਾਈਕਲਾਂ ਦਾ ਕੰਮ ਕੁੰਮ ਕਰਾਉਂਦੇ ਤਾਂ ਛਮਾਹੀ ਕਰਦੇ ਹੁੰਦੇ ਹਾਂ।
ਅੱਛਾ।
ਜਿੰਨਾ ਝੋਨਾ ਆਉਣਾ, ਝੋਨੇ ਦੀਆਂ ਦੋ ਬੋਰੀਆਂ ਦੇ ਦੇਣੀਆਂ, ਜਾਂ ਕਣਕ ਆਉਣੀ, ਕਣਕ ਦੇ ਦੇਣੀ।
ਹਾਂਜੀ, ਹਾਂਜੀ। ਹਾਂਜੀ।
ਮਾਤਾ ਨੂੰ ਮੈਂ ਪਹਿਲਾਂ ਸਾਈਕਲ ਤੇ ਬਹਾ ਕੇ ਦੂਜੇ ਤੇ ਖੜਿਆ ਤੇ ਮਾਤਾ ਨੂੰ ਮੈਂ ਕਿਹਾ ਵੀ ਕਹਿ ਆ ਉਹਨੂੰ ਜਾ ਕੇ।
ਹਾਂਜੀ।
ਉਹਨੇ ਉਹਨੂੰ ਕਹਿ ਤਾ ਵੀ ਆ ਵੱਜਦਾ, ਹਾਂ।
ਹਾਂ।
اوہنے ماتا نے کہیا وی میرے منڈے نوں نا جیہڑا تہاڈے توں رنجل سائیکل اے، اوہ دے دیو۔
ہاں جی۔
کہندا وی کوئی گل نہیں، دے دینے آں۔ ماتا کہندی کنے دا؟ کہندا 1000 روپئے دا۔ ماتا کہندی 1000 زیادہ۔
ہاں جی۔
کر کتر کے 700 روپئے دا سودا ہو گیا۔
اچھا۔
700 روپئے دا میں سائیکل لے لیا رنجل۔ فیر اوہدے تے 150 دے اتے وی لایا، گھنتنیاں جیہیاں پائیاں۔ ہاں جی۔ ایہنوں، اک جھنڈا لایا اوہدے اتے۔
ہاں جی۔
اک گیئر جیہے نہیں آؤندے ہوندے اوہ لمے جیہے۔ آہو۔ اوہ کی ہوندا اے، جندرا آ، اک اوہ لاک، اوہ لیانتا۔ ایہہ بچپن
اک مچھی جیہی ہوندی آوازاں کڈھن والی۔
ہاں، بچپن دیاں گلاں، اک ہارن جیہا لایا۔
آہو، اوہی۔
بڑا کجھ۔ تے اج مینوں اوہ سائیکل چلا کے اوہی فیلنگ آؤن ڈئی، اوہی گل ویکھ لے وی نکی۔
ਆਓ ਨਜ਼ਾਰਾ ਅਲੀਪੁਰ ਦੇ ਵਿੱਚ ਕਿ ਨਹੀਂ? ਤਾੜੀ ਮਾਰ ਕੇ ਫੇਰ। ਮੇਲਾ ਵੇਖੀਂ ਗੂੰਜਦਾ ਬੋਈਆਂ ਵਾਲਿਆ। 20 ਤਰੀਕ ਨੂੰ ਤੇਰੇ ਪਿੰਡ ਰੌਣਕਾਂ ਲੱਗਣੀਆਂ। 12, 13, 14 ਭਿੰਡਰਾਂ ਦਾ ਕੱਪ ਹੈ। 16 ਨੂੰ ਕਹਿੰਦੇ, 15 ਨੂੰ, ਸੌਰੀ, 14 ਨੂੰ ਭਿੰਡਰਾਂ ਦਾ ਕੱਪ ਹੈ। 15 ਨੂੰ
ਗੱਗਾ ਵੱਜਿਆ Frandipuria, ਖਾਪੀ ਨਹੀਂ ਜੱਟਾ, ਖਾਪਾ ਵੱਜਿਆ, ਖਾਪਾ ਵੱਜਿਆ। ਆਓ ਸਾਹਮਣੇ, ਆਹ ਵੀ ਮੁੰਡਾ ਤਗੜਾ। ਇਹ ਆ ਚੱਕ, ਆ ਚੱਕ, ਆ ਚੱਕ, ਆ ਚੱਕ। ਅਲੀਪੁਰ ਵਾਲਾ, ਆਹ ਕੁਝ ਹੁੰਦਾ ਵੇਖਣਾ ਤੇ
ਟੈਂਕੀਆਂ ਤੇ ਚੜ੍ਹਿਆ ਹੋਇਆ, ਕੋਈ ਕੋਠਿਆਂ ਤੇ ਚੜ੍ਹਿਆ ਹੋਇਆ, ਕੋਈ ਤੁਰ ਫਿਰ ਕੇ ਆਨੰਦ ਮਾਣਦਾ ਹੈ, ਕੋਈ ਕੁਰਸੀ ਤੇ ਬੈਠਾ ਹੈ। ਆਹ ਦੁਨੀਆ ਨਜ਼ਾਰੇ ਲੈ ਰਹੀ ਹੈ। ਰੇਡ ਗੁਰਪ੍ਰੀਤ ਦੀ ਲਾਲੀ ਬੂਟੇ ਦੀ, ਕਰ ਦੇ ਗੱਲ।
ਹਰੇ ਸਾਹਿਬ ਦੀ ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਮੇਰੇ ਮਿੱਤਰੋ। ਫਰੰਦੀਪੁਰੀਏ ਦਾ ਮੁਕਾਬਲਾ, ਇੱਕ ਪਾਸੇ ਗੁਰਪ੍ਰੀਤ ਆ। ਵੱਜਦਾ ਵੇਖਣਾ ਹੈ। ਜਿਹਨੂੰ ਜਿਹਨੂੰ ਸਵਾਦ ਆ ਰਿਹਾ, ਦੋਵਾਂ ਟੀਮਾਂ ਦੇ ਨਾਂ ਤੇ ਤਾੜੀਆਂ, ਤਾੜੀਆਂ, ਤਾੜੀਆਂ। ਸਗਰਾਜ ਚੱਕ ਮਾਈਕ ਤੇ, ਕਰ ਦੇ ਗੱਲ ਮੱਲਾ।
ਕਹਿੰਦੇ ਸੂਰੇ ਵਾਲੀ ਨੇ ਕਬੱਡੀ ਪਾ ਤੀ ਆ। Frandipuria ਫੇਰ, Frandipuria ਫੇਰ, Frandipuria ਫੇਰ। ਪਰ ਸੋਤੀਆ ਗੋਪੀ ਜਿੰਨੇ ਜੱਫੇ ਲਾਵੇਗਾ, ਓਨੇ 500-500 ਦਿੱਤੇ ਜਾਣਗੇ।
ਆ ਸੋਮੇ ਦੇ ਪਿੰਡਾਂ ਦਾ ਸੋਮਾ ਘਰਾਚੋਂ ਵਾਲਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਮੇਰੇ ਮਿੱਤਰੋ। ਗੱਲਾਂ ਵੱਡੀਆਂ ਹੋਈਆਂ। ਲੱਖਾ ਮਿਹਰ ਸਿੰਘ ਵਾਲੇ ਦਾ, ਡੀਬੀ ਮਿਹਰ ਸਿੰਘ ਵਾਲੇ ਦਾ। ਗੱਲ ਭੜਾਣੇ ਪਿੰਡ ਦੀ ਦੁਨੀਆ ਵਿੱਚ ਗੂੰਜੀ ਹੈ, ਗੱਲ ਸ਼ੂਸ਼ਕ ਦੀ ਦੁਨੀਆ ਵਿੱਚ ਗੂੰਜੀ ਹੈ, ਗੱਲ ਮਈਆਂ ਵਾਲੇ ਪਿੰਡ ਦੀ ਦੁਨੀਆ ਵਿੱਚ ਗੂੰਜੀ ਹੈ। ਆਓ ਘਰਾਚੋਂ ਵਾਲਾ ਤੇ Frandipuria, ਇਹ ਮੇਰਾ ਰੱਬਾ, ਕਬੱਡੀ, ਕਬੱਡੀ, ਕਬੱਡੀ।
ਦਿਲਾਂ ਦੀਆਂ ਧੜਕਣਾਂ ਅਪ ਡਾਊਨ ਹੋਈਆਂ ਪਈਆਂ, ਆਹ ਦਿਲਾਂ ਦੀਆਂ ਧੜਕਣਾਂ ਉੱਤੇ ਥੱਲੇ ਹੋਈਆਂ ਪਈਆਂ। ਕੌਣ ਜਿੱਤੂ, ਇਹ ਤੇ ਰੱਬ ਜਾਣਦਾ ਹੈ। ਆਓ ਕਹਿੰਦੇ ਦੁਨੀਆ ਸਵਾਦ ਲੈ ਰਹੀ ਹੈ ਗੁਰਪ੍ਰੀਤ ਦੀ ਰੇਡ ਤੇ। ਆਓ ਕਹਿੰਦੇ Frandipuria, ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਆਹ ਲੱਗਾ ਪਿਆ ਜ਼ੋਰ, ਹਰਜੀ ਪਾਸੇ, ਹਰਜੀ ਪਾਸੇ। ਰੁਕਣ ਵਾਲੀ ਗੱਲ ਹੋਈ ਪਈ ਹੈ। ਲਓ ਖੀਵੇ ਪਿੰਡ ਦਾ ਜਾਦੂ ਕਬੱਡੀ ਪਾ ਰਿਹਾ ਹੈ। ਲੱਭੂ ਦੇ ਵੀ ਚਰਚੇ ਹੁੰਦੇ ਆ। ਆਹ ਜਾਦੂ ਦੀ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ। ਲੈ ਵੀ ਗੁਰਵਿੰਦਰਾ, ਮੈਚ ਹੱਥ ਚੋਂ ਤਿਲਕਦਾ ਲੱਗਦਾ ਹੈ। ਆਹ ਘਾਂਗੇ ਵਾਲਾ ਮੈਚ ਤਿਲਕਦਾ ਲੱਗਦਾ ਹੈ। ਆਹ ਪੈਂਦੀ ਰੇਡ, ਆਹ ਦੋ ਖਿਡਾਰੀਆਂ ਦੇ ਦਰਮਿਆਨ, ਆਹ ਟੱਕਰ ਵੀ ਸਿਰੇ ਦੀ।
Frandipuria ਤੇ ਜਾਦੂ, Frandipuria ਦੇ ਜਾਦੂ, Frandipuria ਤੇ।
ਮੂਹਰੇ Frandipuria ਨੇ ਕੰਧ ਕੱਢੀ ਹੋਈ ਆ, ਪਤਾ ਲੱਗੂ ਮੇਰੇ ਮਿੱਤਰੋ, ਕਿਹਨੇ ਕਹਿੰਦੇ ਢੁੱਡਾਂ ਮਾਰ ਮਾਰ ਚੁੰਘਿਆ, ਕਿਹਨੇ ਦੋਧੀ ਦੇ ਡਰਮਾਂ 'ਚ ਘੜੱਪ ਘੜੱਪ ਸੁੱਟਿਆ, ਹੁਣ ਪਤਾ ਲੱਗੂਗਾ। ਘਾਂਗੇ ਵਾਲਾ ਮੂਹਰੇ ਆ, ਕੰਧ ਕੱਢੀ ਹੋਈ ਆ, ਗੱਲ ਵੱਡੀ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ। ਮੈਂ ਪਹਿਲਾਂ ਕਿਹਾ ਸੀ।
ਨਾਲ ਤੇ ਡੰਡੇ ਨਾਲ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਆਹ ਪੈਂਦੀ ਰੇਡ ਤੇ, ਕਿਆ ਬਾਤ ਹੈ!
ਹਾਏ ਮੰਮੀ ਆ ਗਿਆ, ਹਾਏ ਮੰਮੀ ਆ ਗਿਆ। ਆਓ ਸਾਹਮਣੇ ਜਾਦੂ Frandipuria, ਜਾਦੂ Frandipuria, ਜਾਦੂ।